ਕਾਂਗਰਸ ਵੱਲੋਂ ਸਮਰਾਲੇ ਦੇ ਵਿੱਚ ਵਰਕਰ ਸੰਮੇਲਨ ਹੈ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ ਤੇ ਪਾਰਟੀ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਇੱਥੇ ਕੁਝ ਸਮੇਂ ਦੇ ਵਿੱਚ ਪਹੁੰਚ ਜਾਣਗੇ। ਤੇ ਇੱਥੇ ਦੇਖ ਸਕਦੇ ਹੋ ਕਿ ਤਿਆਰੀਆਂ ਕਿਸ ਤਰ੍ਹਾਂ ਨਾਲ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਇਸ ਦੇ ਨਾਲ ਨਾਲ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਉਹ ਖੁਦ ਕੰਮਕਾਰ ਨੂੰ ਜਿਹੜੇ ਸਾਂਭਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਇੱਥੇ ਦੇਖ ਰੇਖ ਕਰ ਰਹੇ ਨੇ। ਵੜਿੰਗ ਸਾਹਿਬ, ਕਿਸ ਤਰ੍ਹਾਂ ਨਾਲ ਲੱਗਦਾ ਕਿ ਅੱਜ ਦੇ ਵਰਕਰ ਸੰਮੇਲਨ ਤੋਂ ਬਾਅਦ ਦੇ ਵਿੱਚ ਵਰਕਰਾਂ ਤੇ ਜੋ ਹਾਈ ਕਮਾਂਡ ਦੇ ਵਿਚਾਲੇ ਗੈਪ ਸੀ, ਉਸ ਨੂੰ ਘਟਾ ਦਿੱਤਾ ਜਾਵੇਗਾ?
ਗੈਪ ਤਾਂ ਹੁਣ ਬਹੁਤ ਘਟਿਆ ਹੋਇਆ ਹੈ, ਬਟ ਇਹ 'ਚ ਅੱਜ ਇੱਕ ਖਰਗੇ ਸਾਹਿਬ ਚੰਗਾ ਨਵਾਂ ਸੁਨੇਹਾ ਦੇਣਗੇ। ਪਹਿਲੀ ਵਾਰੀ ਵਰਕਰ ਸੰਮੇਲਨ ਹੋ ਰਿਹਾ।
ਕੌਮੀ ਪ੍ਰਧਾਨ ਇੱਥੇ ਪਹੁੰਚ ਰਹੇ ਨੇ, ਕੀ ਲੱਗਦਾ ਕਿ ਅੱਜ 2024 ਦਾ ਚੋਣ ਬਿਗੁਲ ਹੈ ਜਿਹੜਾ ਅੱਜ ਕਾਂਗਰਸ ਨੇ ਵਜਾ ਦਿੱਤਾ?
ਬਿਲਕੁਲ, ਇੱਕ ਚੋਣਾਂ ਦੀ ਵੀ ਸ਼ੁਰੂਆਤ ਹੈ। ਅੱਜ ਚੋਣਾਂ ਦੀ ਵੀ ਸ਼ੁਰੂਆਤ ਹੋਏਗੀ, ਜਿਹੜੀਆਂ 2024 ਦੀਆਂ ਪਾਰਲੀਮੈਂਟ ਚੋਣਾਂ ਨੇ।
ਵੜਿੰਗ ਸਾਹਿਬ, ਕਿਸ ਤਰ੍ਹਾਂ ਨਾਲ ਦੇਖਦੇ ਹੋ? ਦੂਜੇ ਪਾਸੇ ਕੇਜਰੀਵਾਲ ਵੱਲੋਂ ਕਿਹਾ ਜਾ ਰਿਹਾ ਹੈ ਕਿ 13 ਦੀਆਂ 13 ਸੀਟਾਂ ਜਿਹੜੀਆਂ ਉਹ 14 ਦੀ 14 ਹੀ ਚੰਡੀਗੜ੍ਹ ਦੇ ਵਿੱਚ ਵੀ
ਕਿ ਅੱਜ ਭਾਸ਼ਣ ਦੇਵਾਂਗੇ, ਉੱਥੇ ਸਾਰੀ ਗੱਲ ਕਲੀਅਰ ਕਰਾਂਗੇ।
ਇੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੁਝ ਹੀ ਸਮੇਂ ਦੇ ਵਿੱਚ ਭਾਸ਼ਣ ਦੇ ਵਿੱਚ ਸਾਰੀਆਂ ਗੱਲਾਂ ਨੂੰ ਜਿਹੜਾ ਉਹ ਕਲੀਅਰ ਆਊਟ ਹੈ ਜਿਹੜਾ ਉਹ ਕਰ ਦਿੱਤਾ ਜਾਵੇਗਾ। ਫਿਲਹਾਲ ਉਡੀਕ ਇਹ ਰਹੇਗੀ ਕਿ ਸਪੀਚ ਦੇ ਦਰਮਿਆਨ ਕੀ ਕੁਝ ਜਿਹੜਾ ਕਾਂਗਰਸ ਹੈ ਜਿਹੜਾ ਉਹ ਅੱਜ ਕਰ ਵਿਖਾਉਂਦੀ ਹੈ। ਵੀਡੀਓ ਜਰਨਲਿਸਟ ਜਤਿਨ ਦੇ ਨਾਲ ਮੈਂ ਸਮਰਪ੍ਰੀਤ ਸਿੰਘ ਸਮਰਾਲਾ, Daily Post Punjab Haryana Himachal. ਕਾਂਗਰਸ ਵੱਲੋਂ ਸਮਰਾਲੇ ਦੇ ਵਿੱਚ ਵਰਕਰ ਸੰਮੇਲਨ ਹੈ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ ਤੇ ਪਾਰਟੀ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਇੱਥੇ ਕੁਝ ਸਮੇਂ ਦੇ ਵਿੱਚ ਪਹੁੰਚ ਜਾਣਗੇ। ਤੇ ਇੱਥੇ ਦੇਖ ਸਕਦੇ ਹੋ ਕਿ ਤਿਆਰੀਆਂ ਕਿਸ ਤਰ੍ਹਾਂ ਨਾਲ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਇਸ ਦੇ ਨਾਲ ਨਾਲ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਉਹ ਖੁਦ ਕੰਮਕਾਰ ਨੂੰ ਜਿਹੜੇ ਸਾਂਭਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਇੱਥੇ ਦੇਖ ਰੇਖ ਕਰ ਰਹੇ ਨੇ। ਵੜਿੰਗ ਸਾਹਿਬ, ਕਿਸ ਤਰ੍ਹਾਂ ਨਾਲ ਲੱਗਦਾ ਕਿ ਅੱਜ ਦੇ ਵਰਕਰ ਸੰਮੇਲਨ ਤੋਂ ਬਾਅਦ ਦੇ ਵਿੱਚ ਵਰਕਰਾਂ ਤੇ ਜੋ ਹਾਈ ਕਮਾਂਡ ਦੇ ਵਿਚਾਲੇ ਗੈਪ ਸੀ, ਉਸ ਨੂੰ ਘਟਾ ਦਿੱਤਾ ਜਾਵੇਗਾ?
ਗੈਪ ਤਾਂ ਹੁਣ ਬਹੁਤ ਘਟਿਆ ਹੋਇਆ ਹੈ, ਬਟ ਇਹ 'ਚ ਅੱਜ ਇੱਕ ਖਰਗੇ ਸਾਹਿਬ ਚੰਗਾ ਨਵਾਂ ਸੁਨੇਹਾ ਦੇਣਗੇ। ਪਹਿਲੀ ਵਾਰੀ ਵਰਕਰ ਸੰਮੇਲਨ ਹੋ ਰਿਹਾ।
ਕੌਮੀ ਪ੍ਰਧਾਨ ਇੱਥੇ ਪਹੁੰਚ ਰਹੇ ਨੇ, ਕੀ ਲੱਗਦਾ ਕਿ ਅੱਜ 2024 ਦਾ ਚੋਣ ਬਿਗੁਲ ਹੈ ਜਿਹੜਾ ਅੱਜ ਕਾਂਗਰਸ ਨੇ ਵਜਾ ਦਿੱਤਾ?
ਬਿਲਕੁਲ, ਇੱਕ ਚੋਣਾਂ ਦੀ ਵੀ ਸ਼ੁਰੂਆਤ ਹੈ। ਅੱਜ ਚੋਣਾਂ ਦੀ ਵੀ ਸ਼ੁਰੂਆਤ ਹੋਏਗੀ, ਜਿਹੜੀਆਂ 2024 ਦੀਆਂ ਪਾਰਲੀਮੈਂਟ ਚੋਣਾਂ ਨੇ।
ਵੜਿੰਗ ਸਾਹਿਬ, ਕਿਸ ਤਰ੍ਹਾਂ ਨਾਲ ਦੇਖਦੇ ਹੋ? ਦੂਜੇ ਪਾਸੇ ਕੇਜਰੀਵਾਲ ਵੱਲੋਂ ਕਿਹਾ ਜਾ ਰਿਹਾ ਹੈ ਕਿ 13 ਦੀਆਂ 13 ਸੀਟਾਂ ਜਿਹੜੀਆਂ ਉਹ 14 ਦੀ 14 ਹੀ ਚੰਡੀਗੜ੍ਹ ਦੇ ਵਿੱਚ ਵੀ
ਕਿ ਅੱਜ ਭਾਸ਼ਣ ਦੇਵਾਂਗੇ, ਉੱਥੇ ਸਾਰੀ ਗੱਲ ਕਲੀਅਰ ਕਰਾਂਗੇ।
ਇੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੁਝ ਹੀ ਸਮੇਂ ਦੇ ਵਿੱਚ ਭਾਸ਼ਣ ਦੇ ਵਿੱਚ ਸਾਰੀਆਂ ਗੱਲਾਂ ਨੂੰ ਜਿਹੜਾ ਉਹ ਕਲੀਅਰ ਆਊਟ ਹੈ ਜਿਹੜਾ ਉਹ ਕਰ ਦਿੱਤਾ ਜਾਵੇਗਾ। ਫਿਲਹਾਲ ਉਡੀਕ ਇਹ ਰਹੇਗੀ ਕਿ ਸਪੀਚ ਦੇ ਦਰਮਿਆਨ ਕੀ ਕੁਝ ਜਿਹੜਾ ਕਾਂਗਰਸ ਹੈ ਜਿਹੜਾ ਉਹ ਅੱਜ ਕਰ ਵਿਖਾਉਂਦੀ ਹੈ। ਵੀਡੀਓ ਜਰਨਲਿਸਟ ਜਤਿਨ ਦੇ ਨਾਲ ਮੈਂ ਸਮਰਪ੍ਰੀਤ ਸਿੰਘ ਸਮਰਾਲਾ, Daily Post Punjab Haryana Himachal. ਕਾਂਗਰਸ ਵੱਲੋਂ ਸਮਰਾਲੇ ਦੇ ਵਿੱਚ ਵਰਕਰ ਸੰਮੇਲਨ ਹੈ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ ਤੇ ਪਾਰਟੀ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਇੱਥੇ ਕੁਝ ਸਮੇਂ ਦੇ ਵਿੱਚ ਪਹੁੰਚ ਜਾਣਗੇ। ਤੇ ਇੱਥੇ ਦੇਖ ਸਕਦੇ ਹੋ ਕਿ ਤਿਆਰੀਆਂ ਕਿਸ ਤਰ੍ਹਾਂ ਨਾਲ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਇਸ ਦੇ ਨਾਲ ਨਾਲ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਉਹ ਖੁਦ ਕੰਮਕਾਰ ਨੂੰ ਜਿਹੜੇ ਸਾਂਭਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਇੱਥੇ ਦੇਖ ਰੇਖ ਕਰ ਰਹੇ ਨੇ। ਵੜਿੰਗ ਸਾਹਿਬ, ਕਿਸ ਤਰ੍ਹਾਂ ਨਾਲ ਲੱਗਦਾ ਕਿ ਅੱਜ ਦੇ ਵਰਕਰ ਸੰਮੇਲਨ ਤੋਂ ਬਾਅਦ ਦੇ ਵਿੱਚ ਵਰਕਰਾਂ ਤੇ ਜੋ ਹਾਈ ਕਮਾਂਡ ਦੇ ਵਿਚਾਲੇ ਗੈਪ ਸੀ, ਉਸ ਨੂੰ ਘਟਾ ਦਿੱਤਾ ਜਾਵੇਗਾ?
ਗੈਪ ਤਾਂ ਹੁਣ ਬਹੁਤ ਘਟਿਆ ਹੋਇਆ ਹੈ, ਬਟ ਇਹ 'ਚ ਅੱਜ ਇੱਕ ਖਰਗੇ ਸਾਹਿਬ ਚੰਗਾ ਨਵਾਂ ਸੁਨੇਹਾ ਦੇਣਗੇ। ਪਹਿਲੀ ਵਾਰੀ ਵਰਕਰ ਸੰਮੇਲਨ ਹੋ ਰਿਹਾ।
ਕੌਮੀ ਪ੍ਰਧਾਨ ਇੱਥੇ ਪਹੁੰਚ ਰਹੇ ਨੇ, ਕੀ ਲੱਗਦਾ ਕਿ ਅੱਜ 2024 ਦਾ ਚੋਣ ਬਿਗੁਲ ਹੈ ਜਿਹੜਾ ਅੱਜ ਕਾਂਗਰਸ ਨੇ ਵਜਾ ਦਿੱਤਾ?
ਬਿਲਕੁਲ, ਇੱਕ ਚੋਣਾਂ ਦੀ ਵੀ ਸ਼ੁਰੂਆਤ ਹੈ। ਅੱਜ ਚੋਣਾਂ ਦੀ ਵੀ ਸ਼ੁਰੂਆਤ ਹੋਏਗੀ, ਜਿਹੜੀਆਂ 2024 ਦੀਆਂ ਪਾਰਲੀਮੈਂਟ ਚੋਣਾਂ ਨੇ।
ਇੱਥੇ ਵੜਿੰਗ ਸਾਹਿਬ, ਕਿਸ ਤਰ੍ਹਾਂ ਨਾਲ ਦੇਖਦੇ ਹੋ? ਦੂਜੇ ਪਾਸੇ ਕੇਜਰੀਵਾਲ ਵੱਲੋਂ ਕਿਹਾ ਜਾ ਰਿਹਾ ਹੈ ਕਿ 13 ਦੀਆਂ 13 ਸੀਟਾਂ ਜਿਹੜੀਆਂ ਉਹ 14 ਦੀ 14 ਹੀ ਚੰਡੀਗੜ੍ਹ ਦੇ ਵਿੱਚ ਵੀ।
ਤੇ ਅੱਜ ਭਾਸ਼ਣ ਦੇਵਾਂਗੇ, ਉੱਥੇ ਸਾਰੀ ਗੱਲ ਕਲੀਅਰ ਕਰਾਂਗੇ।
ਇੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੁਝ ਹੀ ਸਮੇਂ ਦੇ ਵਿੱਚ ਭਾਸ਼ਣ ਦੇ ਵਿੱਚ ਸਾਰੀਆਂ ਗੱਲਾਂ ਨੂੰ ਜਿਹੜਾ ਉਹ ਕਲੀਅਰ ਆਊਟ ਹੈ ਜਿਹੜਾ ਉਹ ਕਰ ਦਿੱਤਾ ਜਾਵੇਗਾ। ਫਿਲਹਾਲ ਉਡੀਕ ਇਹ ਰਹੇਗੀ ਕਿ ਸਪੀਚ ਦੇ ਦਰਮਿਆਨ ਕੀ ਕੁਝ ਜਿਹੜਾ ਕਾਂਗਰਸ ਹੈ ਜਿਹੜਾ ਉਹ ਅੱਜ ਕਰ ਵਿਖਾਉਂਦੀ ਹੈ। ਵੀਡੀਓ ਜਰਨਲਿਸਟ ਜਤਿਨ ਦੇ ਨਾਲ ਮੈਂ ਸਮਰਪ੍ਰੀਤ ਸਿੰਘ ਸਮਰਾਲਾ, Daily Post Punjab Haryana Himachal.